Incoming call from Ashmeet identified by Truecaller.
ਇੱਕ ਮਿੰਟ ਰੁਕ ਜਾਓ।
ਇੱਕ ਮਿੰਟ।
ਆਹ ਚੇਅਰ ਐਨ ਕਰੀ ਥੋੜੀ ਜਿਹੀ।
ਦੋ ਦੇ। ਇਹਨਾਂ ਨੂੰ ਤੋਰ ਦਈਏ? ਲੈ ਜਾਓ ਜੀ ਇਹਨੂੰ।
ਸਮੇਂ ਦਾ ਸਾਈਡ ਤੇ।
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚੱਲ ਰਿਹਾ ਵਾ, ਉਹਦੀ ਲੜੀ 'ਚ ਰੈਗੂਲਰ ਅਸੀਂ ਰੋਜ਼ਾਨਾ ਹੀ ਜਿਹੜੇ ਆ ਨਸ਼ਾ ਤਸਕਰ ਤੇ ਨਸ਼ਾ ਦੇ ਜਿਹੜੇ ਪੈਡਲਰ ਆ, ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਰਹੇ ਆ ਤੇ ਗ੍ਰਿਫਤਾਰ ਕਰਕੇ ਉਹਨਾਂ ਤੋਂ ਬਰਾਮਦਗੀਆਂ ਕਰਕੇ ਤੇ ਉਹਨਾਂ ਨੂੰ ਜੇਲ੍ਹ ਭੇਜ ਰਹੇ ਆ। ਇਸੇ ਲੜੀ ਦੇ ਵਿੱਚ ਹੀ ਇੱਕ ਸਾਨੂੰ ਕੰਪਲੇਂਟ ਆਈ ਸੀ ਕਿ ਜਿਹੜੀ ਵਾਟਰ ਸਪਲਾਈ ਵਾਲੀ ਗਲੀ ਆ, ਉਹਦੇ ਵਿੱਚ ਇੱਕ ਪਰਿਵਾਰ ਆ, ਇੱਕੇ ਘਰ ਦੇ ਵਿੱਚ ਹੀ ਉਹ ਚਾਰ, ਪੰਜ, ਛੇ ਪਰਿਵਾਰ ਰਹਿੰਦੇ ਆ ਤੇ ਉਹ ਬੜੀ ਬੇਖੌਫ ਹੋ ਕੇ ਤੇ ਨਸ਼ੇ ਦੀ ਤਸਕਰੀ ਕਰ ਰਹੇ ਆ। ਥੋੜੇ ਦਿਨ ਪਹਿਲਾਂ ਹੀ ਉਹਨਾਂ ਇਸ ਪਰਿਵਾਰ ਦੇ ਦੋ ਮੈਂਬਰਾਂ ਨੂੰ ਅਸੀਂ ਪਰਚਾ ਦਰਜ ਕਰਕੇ ਜੇਲ੍ਹ ਭੇਜਿਆ ਸੀ, ਜਿਹੜੇ ਅੱਜ ਵੀ ਜੇਲ੍ਹ 'ਚ ਆ, ਮੰਗਾ ਤੇ ਇੱਕ ਦਾ ਨਾਂ ਹੋਰ ਮੈਨੂੰ ਹੁਣ ਯਾਦ ਨਹੀਂ ਆ। ਬਟ ਸਾਨੂੰ ਹੁਣ 2 ਦਿਨ ਤੋਂ ਇਨਫੋਰਮੇਸ਼ਨ ਸੀ ਵੀ ਉਹਨਾਂ ਦੀਆਂ ਜਨਾਨੀਆਂ ਵੀ ਜਿਹੜੀਆਂ ਵਾ, ਉਹ ਮਗਰੋਂ ਛੋਟੇ ਛੋਟੇ ਬੱਚਿਆਂ ਦੇ ਰਾਹੀਂ ਤਸਕਰੀ ਕਰਾ ਰਹੀਆਂ ਵਾ। ਮੈਂ ਕੱਲ ਚੌਂਕੀ ਇੰਚਾਰਜ ਟਾਊਨ ਨੂੰ ਨਾਲ ਲੈ ਕੇ ਪ੍ਰਾਈਵੇਟ ਕੱਪੜਿਆਂ ਦੇ ਵਿੱਚ ਉੱਥੇ ਟਰੈਪ ਲਾਇਆ। ਪ੍ਰਾਈਵੇਟ ਕੱਪੜਿਆਂ ਦੇ ਵਿੱਚ ਟਰੈਪ ਲਾਉਣ ਤੋਂ ਬਾਅਦ ਜਦੋਂ ਮੈਂ ਦੇਖਿਆ ਕਿ ਵਾਕਿਆ ਹੀ ਇਨਫੋਰਮੇਸ਼ਨ ਜਿਹੜੀ ਉਹ ਬਿਲਕੁਲ ਸਹੀ ਹੈ, ਤੇ ਅਸੀਂ ਉੱਥੇ ਜਿਹੜਾ ਵਾ ਚੌਂਕੀ ਇੰਚਾਰਜ ਨੂੰ ਕਹਿ ਕੇ ਤੇ ਨਿਗਰਾਨੀ ਰੱਖਣੀ ਸ਼ੁਰੂ ਕੀਤੀ। ਤੇ ਜਦੋਂ ਸਾਨੂੰ ਪਤਾ ਲੱਗਾ ਵੀ ਇਹ ਸਮਾਨ ਘਰੇ ਬੰਨਣ ਡਈਆਂ ਵਾ, ਪੁੜੀਆਂ ਬਣਾਉਣ ਡਈਆਂ ਵਾ, ਰੇਡ ਕੀਤਾ। ਰੇਡ ਕਰਕੇ ਮੌਕੇ ਤੋਂ ਹੀ ਕੈਸ਼ ਜਿਹੜੀ ਵੱਟਤ ਸੀ ਤੇ ਜਿਹੜਾ ਹੈਰੋਇਨ ਸੀਗੀ 10 ਗ੍ਰਾਮ, ਉਹ ਅਸੀਂ ਰਿਕਵਰ ਕੀਤੀ ਆ। ਇੱਕ ਇਹ ਲੜਕੀ ਦਾ ਨਾਂ ਹੈਗਾ ਵਾ ਸਰਬਜੀਤ ਕੌਰ ਤੇ ਦੂਜੀ ਦਾ ਨਾਂ ਕਾਜਲ ਆ, ਜਿਹਨੂੰ ਮੌਕੇ ਤੋਂ ਗ੍ਰਿਫਤਾਰ ਕੀਤਾ। ਇੱਕ ਜਿਹੜੀ ਆ ਇਹਦੀ ਦਰਾਣੀ ਜਠਾਣੀ ਆ, ਉਹ ਮੰਨੂ ਤੇ ਰਾਜ ਤੇ ਪੂਜਾ, ਇਹ ਤਿੰਨ ਜਾਣੀਆਂ ਜਿਹੜੀਆਂ ਜਿੰਦਰੇ ਅੰਦਰੋਂ ਬੰਦ ਕਰਕੇ ਤੇ ਪਿੱਛੋਂ ਪਿੱਛੀ ਕੋਠੇ ਦੇ ਉੱਤੇ ਜਿਹੜੀਆਂ ਵਾ ਉਹ ਦੌੜ ਗਈਆਂ ਸੀ, ਜਿਨ੍ਹਾਂ ਨੂੰ ਵੀ ਅਸੀਂ ਨਾਮਜ਼ਦ ਕਰ ਰਹੇ ਹਾਂ ਮੁਕੱਦਮੇ ਦੇ ਵਿੱਚ। ਇਹਨਾਂ ਦਾ ਰਿਮਾਂਡ ਲੈਣ ਤੋਂ ਬਾਅਦ ਤੇ ਉਹਨਾਂ ਨੂੰ ਵੀ ਜਿਹੜਾ ਗ੍ਰਿਫਤਾਰ ਕੀਤਾ ਜਾਊਗਾ। ਜੰਡਿਆਲੇ ਦੇ ਵਿੱਚ ਮੋਸਟ ਪ੍ਰੋਬਬਲੀ 70-80% ਜਿਹੜਾ ਵਾ ਨਸ਼ੇ ਤੇ ਕਾਬੂ ਪਿਆ ਵਾ। ਇਹ ਪਰਿਵਾਰ ਜਿਹੜਾ ਸੀ, ਇਹਦੀ ਸਾਨੂੰ ਸ਼ਿਕਾਇਤ ਆ ਰਹੀ ਸੀ। ਇਹਨਾਂ ਦੇ ਜਿਹੜੇ ਜੈਂਟਸ ਮੈਂਬਰ ਆ, ਮੇਲ ਮੈਂਬਰ ਜਿਹੜੇ ਆ, ਉਹ ਪਹਿਲਾਂ ਜੇਲ੍ਹ 'ਚ ਆ ਤੇ ਇਹ ਬੀਬੀਆਂ ਜਿਹੜੀਆਂ ਸੀ ਮਗਰੋਂ ਉਹਨਾਂ ਦੀ ਸ਼ਹਿ ਤੇ ਧੰਦਾ ਚਲਾ ਰਹੀਆਂ ਸੀ। ਅਸੀਂ ਉਹਨਾਂ ਨੂੰ ਵੀ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਪੁੱਛਗਿੱਛ ਕਰਾਂਗੇ ਤੇ ਇਹਨਾਂ ਨੂੰ ਅਸੀਂ ਜਿਹੜਾ ਵਾ ਰੰਗੇ ਹੱਥੀਂ ਡਰੱਗ ਮਨੀ ਸਮੇਤ, ਵਟਤ ਦੇ ਪੈਸਿਆਂ ਸਮੇਤ, 10 ਗ੍ਰਾਮ ਹੈਰੋਇਨ ਸਮੇਤ ਜਿਹੜਾ ਗ੍ਰਿਫਤਾਰ ਕਰਕੇ ਅੱਜ ਪੇਸ਼ ਅਦਾਲਤ ਕਰ ਰਹੇ ਹਾਂ।
ਉਹ ਆ ਗਏ ਜਿੱਦਣ ਖਤਮ ਕਹਾਣੀ। ਬਸ 15 ਦਿਨਾਂ ਦੇ ਵਿੱਚ ਵਿੱਚ ਐਸਟੈਬਲਿਸ਼ ਹੋ ਰਿਹਾ ਉਹ, ਇੰਸਟਾਲਮੈਂਟ ਇੰਸਟਾਲ ਹੋ ਰਿਹਾ। ਜਦੋਂ ਉਹ ਲੱਗ ਗਏ, ਫਿਰ ਜਿੰਨਾ ਵਰਕ ਰੂਰਲ ਡਿਸਟ੍ਰਿਕਟ ਵੱਲੋਂ ਡਰੱਗਸ ਦੇ ਅਗੇਂਸਟ ਕੀਤਾ ਜਾ ਰਿਹਾ ਵਾ, ਹਰ ਪਾਸਿਓਂ ਹੀ, ਭਾਵੇਂ ਉਹ ਮੀਟਿੰਗਾਂ ਹੋਣ, ਭਾਵੇਂ ਅਵੇਅਰਨੈਸ ਹੋਵੇ, ਭਾਵੇਂ ਉਹ ਐਡਿਕਸ਼ਨ ਹੋਵੇ, ਭਾਵੇਂ ਉਹ ਟ੍ਰੀਟਮੈਂਟ ਹੋਵੇ, ਭਾਵੇਂ ਉਹ ਰਿਕਵਰੀ ਹੋਵੇ, ਸਟਰੀਟ ਪੈਡਲਰ ਹੋਣ, ਜ਼ਮਾਨਤ ਤੇ ਆਏ ਜਿਹੜੇ ਆ ਉਹਨਾਂ ਨੂੰ ਡੇਲੀ ਦੀ ਡੇਲੀ ਚੈੱਕ ਕੀਤਾ ਜਾ ਰਿਹਾ ਵਾ। ਜਾਅਲੀ ਜ਼ਮਾਨਤ ਵਾਲਿਆਂ ਦੇ ਖਿਲਾਫ ਕੋਰਟ ਦੇ ਵਿੱਚੋਂ ਪਰਚੇ ਦਰਜ ਕਰਨ ਲਈ, ਉਹਨਾਂ ਦੀਆਂ ਜ਼ਮਾਨਤਾਂ ਕੈਂਸਲ ਕਰਾਉਣ ਲਈ ਪੁਰਜ਼ੋਰ ਮਿਹਨਤ ਕੀਤੀ ਜਾ ਰਹੀ ਆ। ਗੈਂਗਸਟਰਾਂ ਦੇ ਖਿਲਾਫ ਜਿਹੜਾ ਵਾ, ਜਿਹੜੇ ਜ਼ਮਾਨਤ ਤੇ ਆਏ ਉਹਨਾਂ ਦੀ ਡੋਜ਼ੀਅਰ ਬਣ ਰਹੇ ਆ, ਚੈੱਕ ਕਰ ਰਹੇ ਆ, ਡੇਲੀ ਦੀ ਡੇਲੀ ਟੀਮਾਂ ਲੱਗੀਆਂ ਹੋਈਆਂ ਆਲਰੇਡੀ। ਅਸੀਂ ਭਾਵੇਂ ਮੁਲਾਜ਼ਮ ਥੋੜ੍ਹੇ ਹੀ ਆ, ਪਰ ਅਸੀਂ ਵੰਡ ਕੇ ਕੰਮ ਨੂੰ ਜਿਹੜਾ ਵਾ ਲਗਾਤਾਰ ਲਗਾਤਾਰ ਸਾਡਾ ਜਿਹੜਾ ਵਾ ਹਰ ਫਰੰਟ ਦੇ anti gangster, drug peddler, drug supplier, bail out, ਜ਼ਮਾਨਤੀ, criminal, ਸਾਰਿਆਂ ਦੇ ਖਿਲਾਫ ਅਸੀਂ ਫਰੰਟ ਤੇ ਖੋਲ੍ਹ ਕੇ ਕੰਮ ਕਰ ਰਹੇ ਹਾਂ। ਕੋਈ ਇਹੋ ਜਿਹਾ ਹੈ ਨਹੀਂ ਆ ਕ੍ਰਿਮੀਨਲ ਵਿਅਕਤੀ ਜਿਹਦੇ ਖਿਲਾਫ ਅਸੀਂ ਬਾਜ਼ ਅੱਖ ਦੇ ਨਾਲ ਕੰਮ ਨਹੀਂ ਕਰ ਰਹੇ। ਦਿਨ ਰਾਤ ਜਿਹੜਾ ਵਾ ਇਹ ਕੰਮ ਚੱਲ ਰਿਹਾ, ਦਿਨ ਰਾਤ।
ਦੁਖੀ ਭੈਣ ਭਰਾਵਾਂ ਦੇ ਸੱਚੇ ਹਮਦਰਦ ਪੰਡਿਤ ਰਾਧੇ ਸ਼ਾਮ ਜੋਤਿਸ਼। ਹਰ ਸਮੱਸਿਆ ਦਾ ਸਮਾਧਾਨ ਘਰ ਬੈਠੇ ਗਰੰਟਿਡ ਕਰਵਾਓ। ਸਮੱਸਿਆ ਜਿਵੇਂ ਲਵ ਮੈਰਿਜ, ਕੀਤਾ ਕਰਾਇਆ, ਨੌਕਰੀ, ਕਾਰੋਬਾਰ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਵਿੱਚ ਪੀਆਰ ਚ ਰੁਕਾਵਟ।
ਪਹਿਲਾਂ ਮੇਰੇ ਲਵ ਮੈਰਿਜ ਨੂੰ ਲੈ ਕੇ ਕਿਤੇ ਵੀ ਕੋਈ ਕੰਮ ਨਹੀਂ ਬਣ ਰਿਹਾ ਸੀ। ਬਹੁਤ ਬਾਬਿਆਂ ਕੋਲ ਧੱਕੇ ਖਾਏ, ਕਿਤੇ ਕੋਈ ਕੰਮ ਨਹੀਂ ਬਣਿਆ। ਫਿਰ ਮੈਨੂੰ ਕਿਸੇ ਨੇ ਪੰਡਿਤ ਰਾਧੇ ਸ਼ਾਮ ਜੋਤਿਸ਼ ਬਾਰੇ ਦੱਸਿਆ ਤੇ ਅੱਜ ਦੇਖੋ ਮੈਂ ਆਪਣੇ ਵਿਵਾਹਿਕ ਜੀਵਨ ਦੇ ਵਿੱਚ ਬਹੁਤ ਖੁਸ਼ ਹਾਂ। ਜੇਕਰ ਤੁਹਾਡੀ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ, ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ।
ਹਰ ਜਗ੍ਹਾ ਤੋਂ ਧੋਖਾ ਖਾ ਚੁੱਕੇ ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਫੋਨ ਕਰੋ। ਇਹਨਾਂ ਦਾ ਨੰਬਰ ਹੈ 9814216669।